ਹਾਂਜੀ ਵੀਰ ਜੀ, ਦੇਖੋ ਜੀ, ਤੁਹਾਡੇ ਵਾਸਤੇ ਇਹ ਕਿਚਨ ਦੀਆਂ ਚੀਜ਼ਾਂ ਆ ਦੇਖੋ, ਮੇਡ ਇਨ ਟਰਕਿਸ਼ ਸਾਰੀ ਸਾਡੇ ਕੋਲ ਟਰੇ, ਇਹ ਡਾਈਨਿੰਗ ਟੇਬਲ, ਕਿਚਨ, ਵਿਆਹ ਸ਼ਾਦੀਆਂ ਦੇ ਲਈ ਇਹ ਸਾਡੇ ਕੋਲ ਸਾਰੀ ਇੰਪੋਰਟ ਕਰੋਕਰੀ ਹੈ। ਦੇਖੋ ਟੀ ਸੈੱਟ, ਦੇਖੋ ਕੇਟਲ ਸੈੱਟ ਆ ਗਿਆ, ਸਾਰਾ ਕੁਛ ਦੇਖੋ ਜਿਸ ਤਰ੍ਹਾਂ ਕਿ ਇਹ ਚੀਜ਼ਾਂ ਦੇ ਉੱਪਰ ਲੱਗਿਆ ਹੋਇਆ, ਕੱਲੀ ਕੱਲੀ ਚੀਜ਼ ਦੇ ਉੱਪਰ, ਜੇ ਉਹ ਟਰਕਿਸ਼ ਦੀ ਹੈ ਤਾਂ ਟਰਕਿਸ਼ ਦੀ ਹੈ। ਸਨੈਕਸ ਪਲੇਟ ਆ ਗਈ, ਇਹਦੇ ਵਿੱਚ ਕੁਛ ਵੀ ਯੂਜ਼ ਕਰ ਸਕਦੇ ਆ, ਮੇਡ ਇਨ ਜਾਪਾਨ। ਬਾਕਸ ਆ ਗਿਆ ਔਰ ਉਸ ਤੋਂ ਬਾਅਦ ਆ ਇਹਦੇ ਕੱਪ ਆ ਗਏ। ਆ ਦੇਖੋ ਪੂਰੇ ਗੋਲਡ ਦੇ ਵਿੱਚ, ਨਾਲ ਕੋਡ ਆਫ ਇਟਾਲੀਅਨ।
ਪਹੁੰਚੇ ਆਪਾਂ ਸ਼ਹਿਰ ਮਲੇਰਕੋਟਲੇ ਤੇ ਤੁਸੀਂ ਮੇਰੇ ਮਗਰ ਦੇਖ ਸਕਦੇ ਹੋ। ਅੱਜ ਤੁਹਾਨੂੰ ਆਪਾਂ ਲੈ ਕੇ ਆਏ ਸ਼ਹਿਰ ਮਲੇਰਕੋਟਲੇ ਇੱਕ ਇਦਾਂ ਦੀ ਦੁਕਾਨ ਦੇ ਉੱਪਰ ਜਿੱਥੋਂ ਤੁਹਾਨੂੰ ਲਗਜ਼ਰੀ ਕਰੋਕਰੀ ਸਮਾਨ ਮਿਲ ਜੂ ਜਿਹੜਾ ਕਿ ਬਾਹਰੋਂ ਇੰਪੋਰਟ ਹੋਇਆ ਹੋਇਆ। ਪਹੁੰਚਣਾ ਕਿੱਥੇ ਆ ਤੁਸੀਂ? ਸ਼ਹਿਰ ਮਲੇਰਕੋਟਲਾ, ਨੇੜੇ ਦਰਗਾਹ ਬਾਬਾ ਹੈਦਰ ਸ਼ੇਖ ਜੀ ਤੇ ਮਲੇਰ ਏਰੀਆ ਪੈ ਜਾਂਦਾ ਇਹ। ਪਹੁੰਚਣਾ ਹੈਪਰ ਮਾਰਟ ਤੇ। ਤੇ ਚੱਲਦੇ ਹਾਂ ਸਾਰੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ। ਤੁਹਾਨੂੰ ਪਾਪੀ ਸਾਰੀ ਇਹਨਾਂ ਦਾ ਜੋ ਕਰੋਕਰੀ ਦਾ ਸਮਾਨ ਆ ਨਾ, ਉਹ ਸਾਰਾ ਤੁਹਾਨੂੰ ਦਿਖਾਉਂਦੇ ਆ। ਸੋ ਵੀਡੀਓ ਦੇ ਐਂਡ ਤੱਕ ਵਾਚ ਜ਼ਰੂਰ ਕਰ ਲਿਓ। ਲਓ ਜੀ, ਅੱਜ ਪਹੁੰਚੇ ਆਪਾਂ ਹੈਪਰ ਮਾਰਟ ਤੇ, ਜਿੱਥੋਂ ਤੁਹਾਨੂੰ ਬਾਹਰਲੇ ਦੇਸ਼ਾਂ ਚੋਂ ਇੰਪੋਰਟ ਹੋਇਆ ਕਰੋਕਰੀ ਦਾ ਲਗਜ਼ਰੀ ਸਾਰਾ ਸਮਾਨ ਮਿਲ ਜੂ, ਜਿਵੇਂ ਤੁਸੀਂ ਇਹ ਦੇਖ ਸਕਦੇ ਹੋ ਸਾਰਾ, ਹਨਾ। ਤੇ ਇਹਦਾ ਜਿਹੜਾ ਐਡਰੈਸ ਤੁਹਾਨੂੰ ਆਪਾਂ ਪ੍ਰੋਪਰ ਦੱਸਤਾ। ਤੇ ਆਹ ਸਾਰਾ ਇੱਧਰ ਦਰਗਾਹ ਬਾਬਾ ਹੈਦਰ ਸ਼ੇਖ ਜੀ, ਗੁੱਜਰ ਵਾਲਾ ਚੌਂਕ, ਮਲੇਰ ਏਰੀਆ ਤੇ ਹੈਪਰ ਮਾਰਟ। ਚੱਲਦੇ ਹਾਂ ਆਪਾਂ ਅੰਦਰ, ਸਾਰੀ ਬਾਈ ਉਹਨਾਂ ਨਾਲ ਜਿਹੜੀ ਗੱਲਬਾਤ ਉਹ ਕਰਦੇ। ਲਓ ਜੀ, ਪਹੁੰਚ ਚੁੱਕੇ ਹਾਂ ਆਪਾਂ ਸ਼ਹਿਰ ਮਲੇਰਕੋਟਲੇ ਦੇ ਵਿੱਚ। ਆਹ ਦੇਖੋ ਤੁਸੀਂ ਕਰੋਕਰੀ ਦੀਆਂ ਇੰਪੋਰਟੈਂਟ ਚੀਜ਼ਾਂ ਨਾ, ਤੇ ਕਿੰਨੀਆਂ ਸੋਹਣੀਆਂ ਨੇ। ਬਾਕੀ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਤੇ ਬਾਕੀ ਸਾਰੀ ਆਪਾਂ ਜਾਣਕਾਰੀ ਬਾਈ ਉਹਨਾਂ ਤੋਂ ਲਵਾਂਗੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਹਾਂਜੀ, ਸਲਾਮ ਅਲੈਕੁਮ। ਠੀਕ ਹੈ ਜੀ, ਠੀਕ ਹੈ, ਵਧੀਆ।
ਤੇ ਮਾੜਾ ਦਿਓ ਜਾਣਕਾਰੀ ਜੀ ਫਿਰ ਕਰੋਕਰੀ ਬਾਰੇ ਜੀ।
ਹਾਂਜੀ ਹਾਂਜੀ, ਤੇ ਆਹ ਦੇਖੋ ਭਈਆ, ਸਾਡੇ ਕੋਲ ਨਾ ਜਿਹੜਾ ਵੀ ਸਮਾਨ ਹੈ ਆ ਸਾਰਾ ਲਗਜ਼ਰੀ ਔਰ ਨਾਯਾਬ ਚੀਜ਼ਾਂ ਨੇ ਸਾਡੇ ਕੋਲੇ।
ਹਾਂਜੀ ਹਾਂਜੀ, ਓਕੇ,
ਆਹ ਜਿਸ ਤਰ੍ਹਾਂ ਕਿ ਗਲਾਸ ਆ ਗਏ, ਇਹ ਟਰਕਿਸ਼ ਦੇ ਆ ਗਏ ਆ ਗਲਾਸ, ਦੇਖੋ 6 ਪੀਸ ਸੈੱਟ ਗਲਾਸ ਆ ਗਏ।
ਹਾਂਜੀ, ਓਕੇ, ਠੀਕ ਆ ਜੀ, ਠੀਕ ਆ ਜੀ,
ਤੇ ਉਸ ਤੋਂ ਬਾਅਦ ਆਪਣੇ ਕੋਲ ਕੱਪ ਆ ਗਏ, 4 ਪੀਸ ਕੱਪ ਮੇਡ ਇਨ ਜਾਪਾਨ।
ਓਕੇ। ਲਓ ਜੀ, ਮੇਡ ਇਨ ਜਾਪਾਨ ਦੇ ਆ ਗਏ ਹਨਾ।
ਇਹ ਜਾਪਾਨ ਕੱਲਾ ਕੱਲਾ ਦੇਖੋ ਜਾਪਾਨ ਬ੍ਰਾਂਡ, ਤੇ ਜੇ ਕੱਪ ਤੇ ਲਿਖਿਆ ਹੋਇਆ ਤਾਂ ਬਾਕਸ ਤੇ ਵੀ ਲਿਖਿਆ ਹੋਇਆ।
ਮਤਲਬ ਕਿ ਤੁਹਾਨੂੰ ਸਾਰਾ ਲਗਜ਼ਰੀ ਮਿਲੂਗਾ। ਠੀਕ ਆ ਜੀ, ਓਕੇ।
ਤੇ ਉਸ ਤੋਂ ਬਾਅਦ ਆ ਕੱਪ ਆ ਗਏ, ਇਹਦੇ ਕੱਲੇ ਕੱਲੇ ਬਾਕਸ ਦੇ ਉੱਪਰ ਆਹ ਦੇਖੋ ਤੁਸੀਂ ਜਾਪਾਨ।
ਲਓ ਜੀ, ਠੀਕ ਆ ਜੀ, ਠੀਕ ਹੈ। ਮਾੜਾ ਜਿਹਾ ਕੱਢ ਕੇ ਦਿਖਾ ਦਿਓ ਜੀ ਕੱਪ।
ਆਹ ਦੇਖੋ ਜੀ ਕੱਪ ਦੇਖੋ।
ਲਓ ਜੀ, ਕੱਪ ਦਾ ਤੁਸੀਂ ਨਾ ਦੇਖੋ ਕਿੰਨਾ ਸੋਹਣਾ।
ਹਾਂਜੀ, ਤੇ ਉਸ ਤੋਂ ਬਾਅਦ ਸਾਡੇ ਕੋਲ ਹਰ ਆਈਟਮ ਵਿਆਹਾਂ ਸ਼ਾਦੀਆਂ ਦੇ ਵੀ ਦੇਣ ਵਾਲੇ।
ਹਾਂਜੀ,
ਆਹ ਦੇਖੋ, ਇਹ ਲਗਜ਼ਰੀ ਔਰ ਨਾਯਾਬ ਚੀਜ਼ਾਂ ਨੇ ਦੇਖੋ।
ਓਕੇ, ਹਾਂਜੀ ਹਾਂਜੀ,
ਇਹਦੇ ਵਿੱਚ 6 ਮਹੀਨੇ ਤੱਕ ਬਿਸਕਿਟ ਵਗੈਰਾ, ਨਮਕੀਨ, ਡਰਾਈ ਫਰੂਟ ਕੁਝ ਵੀ ਯੂਜ਼ ਕਰ ਸਕਦੇ ਹੋ ਤੁਸੀਂ।
ਓਕੇ।
ਉਸ ਤੋਂ ਬਾਅਦ ਆਹ ਸਪੂਨ ਸਟੈਂਡ ਆ ਗਿਆ, ਨੈਪਕਿਨ ਸਟੈਂਡ ਆ ਗਿਆ।
ਲਓ ਜੀ, ਸਪੂਨ ਸਟੈਂਡ ਦੇਖੋ ਨਾ। ਹਾਂਜੀ, ਤੇ ਆ ਨੈਪਕਿਨ ਸਟੈਂਡ ਆ ਗਿਆ ਇੱਧਰ।
ਹਾਂਜੀ ਹਾਂਜੀ
ਮਤਲਬ ਕਿ ਹਰ ਇੱਕ ਚੀਜ਼ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਲਗਜ਼ਰੀ ਮਿਲੂਗੀ ਤੁਹਾਨੂੰ।
ਹਾਂਜੀ, ਆਹ ਆਪਣੇ ਕੋਲ ਡਿਨਰ ਸੈੱਟ ਆ ਗਏ।
ਜਿਵੇਂ ਆਹ ਇੱਧਰ ਆ ਗਿਆ। ਹਾਂਜੀ, ਇਹ ਡਰਾਈ ਫਰੂਟ ਆ ਗਏ ਜੀ।
ਤੇ ਆ ਹਾਂਜੀ, ਡਰਾਈ ਫਰੂਟ ਸੈੱਟ ਆ ਗਏ। ਜਿਸ ਤਰ੍ਹਾਂ ਕਿ ਸਾਡੇ ਕੋਲ ਹਰ ਰੇਂਜ ਦਾ ਸਮਾਨ ਪਿਆ।
ਓਕੇ ਓਕੇ, ਇਹਦੇ ਬਾਰੇ ਦੱਸੋ ਮਾੜਾ ਜਿਹਾ ਜੀ।
ਇਹ ਇੰਕਲੇਨ ਵਾਟਰ ਹੈ ਜੀ, ਇਹਦੇ ਵਿੱਚ ਆਪਾਂ ਅਦਰਕ, ਚੁਕੰਦਰ, ਖੀਰਾ ਪਾ ਕੇ ਆਪਾਂ ਕਰਦੇ ਹਾਂ, ਇਹ ਡੀਟੌਕਸ ਵਾਟਰ ਬਣ ਜਾਂਦਾ ਇਹਦੇ ਵਿੱਚ।
ਓਕੇ, ਠੀਕ ਆ ਜੀ।
ਤੇ ਇਹਦੇ ਵਿੱਚ ਇੱਕ ਹੋਰ ਤਿੰਨ ਵਾਲਾ ਵੀ ਪਿਆ ਆਪਣੇ ਕੋਲੇ।
ਓਕੇ, ਇਹ ਇਹਦੇ ਡੱਬੇ ਆ ਗਏ ਨਾ ਜੀ?
ਹਾਂਜੀ, ਇਹ ਹੌਟ ਪੌਟ ਸੈੱਟ ਆ ਗਏ। ਇਹਦੇ ਵਿੱਚ ਆਪਾਂ ਪਨੀਰ ਵਗੈਰਾ ਕੋਈ ਵੀ ਚੀਜ਼ ਆਪਾਂ ਰਾਈਸ ਵਗੈਰਾ, ਚਪਾਤੀ ਵਗੈਰਾ ਰੱਖ ਸਕਦੇ ਹਾਂ।
ਹਾਂਜੀ, ਓਕੇ,
ਇਹ ਤਿੰਨ ਤਿੰਨ ਦਾ ਸੈੱਟ ਆ ਗਿਆ।
ਠੀਕ ਆ, ਠੀਕ। ਅੱਛਾ, ਤਿੰਨ ਦਾ ਸੈੱਟ ਆ ਪੂਰਾ ਇਹ।
ਆਹ ਦੇਖੋ, ਹਾਂਜੀ, ਇਹ ਤਿੰਨ ਦਾ ਸੈੱਟ ਆ ਗਿਆ।
ਠੀਕ ਆ, ਠੀਕ ਆ ਜੀ। ਆਹ ਵੀ ਤਿੰਨ ਦਾ ਸੈੱਟ ਆ।
ਇਹ ਵੀ ਤਿੰਨ ਦਾ ਸੈੱਟ ਆ ਗਿਆ ਜੀ।
ਓਕੇ,
ਇਹ ਦੇਖੋ, ਪੂਰੀਆਂ ਨਾਯਾਬ ਚੀਜ਼ਾਂ ਨੇ ਇਹ।
ਲਓ ਜੀ, ਆਹ ਦੇਖੋ ਨਾ ਡਿਜ਼ਾਈਨ ਵਗੈਰਾ ਤੇ ਪਾਏ ਹੋਏ ਨੇ, ਬਾਕੀ ਬਹੁਤ ਸੋਹਣੀਆਂ ਚੀਜ਼ਾਂ ਨੇ। ਤੇ ਉਸ ਤੋਂ ਅੱਗੇ ਆ ਗਏ ਡਿਨਰ ਸੈੱਟ ਜੀ।
ਆਹ ਵੀਰ ਡਿਨਰ ਸੈੱਟ ਆ ਗਏ ਸਾਰੇ। ਹੈ ਜੀ, ਕੋਈ 100 ਪੀਸਸ ਵਾਲਾ, ਕੋਈ 102 ਪੀਸਸ ਵਾਲਾ, ਕੋਈ
ਓਕੇ ਓਕੇ। ਅੱਛਾ, ਮੰਨ ਲਿਆ ਇਹ ਤਾਂ ਤੁਹਾਡੀ ਡਿਸਪਲੇ ਲਾਈ ਹੋਊ ਨਾ ਜੀ।
81 ਪੀਸਸ ਵਾਲਾ। ਹਾਂਜੀ, ਇਹ ਸਾਰੇ ਡਿਸਪਲੇ ਨੇ, ਬਾਕੀ ਡੱਬਿਆਂ ਦੇ ਵਿੱਚ ਪਏ ਆ।
ਲਓ ਜੀ, ਬਾਕੀ ਇਹਨਾਂ ਦਾ ਪ੍ਰਾਈਸ ਵੀ ਜਿਹੜਾ ਨਾਲ ਮਾਈ ਇਹਨਾਂ ਨੇ ਮੈਂਸ਼ਨ ਕੀਤਾ ਹੋਇਆ ਨਾ, ਜਿਵੇਂ ਮੰਨ ਲਓ ਇਹਦਾ ਕੀ ਪ੍ਰਾਈਸ 18?
ਇਹ 110 ਪੀਸਸ ਦਾ ਬੜਾ ਡਿਨਰ ਸੈੱਟ ਹੈ ਜੀ।
ਓਕੇ ਓਕੇ ਓਕੇ,
ਇਹ ਬੋਨ ਚਾਈਨਾ 'ਚ ਬਣਿਆ ਹੈ, ਇੰਪੋਰਟਡ ਹੈ ਇਹ।
ਠੀਕ ਆ ਜੀ।
ਇਹ ਅਸੀਂ 18,800 ਰੁਪਏ ਦਾ ਦਿੰਦੇ ਆ ਇਹ।
ਲਓ ਜੀ, 110 ਪੀਸ ਦਾ।
ਇਹ 110 ਪੀਸਸ ਦਾ ਇਹ।
ਠੀਕ ਆ ਜੀ। ਬਾਕੀ ਇੱਧਰ ਹੋਰ ਵੀ ਬਾਈ ਇਹਨਾਂ ਸਾਰੇ ਹਨਾ ਲੱਗੇ ਹੋਏ ਨੇ ਨਾਲ, ਇਹ ਡਿਸਪਲੇ ਨੇ ਮੰਨ ਲਾ।
ਆ ਤੁਹਾਨੂੰ ਇਹਦਾ ਬਾਕਸ ਵੀ ਦਿਖਾਉਣਾ ਮੈਂ। ਆਹ ਦੇਖੋ ਕਿੱਡਾ ਬੜਾ ਇਹਦਾ ਬਾਕਸ ਹੈ।
ਹਾਂਜੀ ਹਾਂਜੀ,
ਇਹ 81 ਪੀਸਸ ਦਾ ਇਹ।
ਓਕੇ,
ਇਹ 81 ਪੀਸਸ ਹੈ। ਦੇਖੋ, ਪੂਰਾ ਗੋਲਡ ਟੱਚ ਦੇ ਵਿੱਚ ਹੈ।
ਲਓ ਜੀ, ਠੀਕ ਆ।
ਆਹ ਦੇਖੋ, ਇਹ ਬਹੁਤ ਬੜਾ ਡਿਨਰ ਸੈੱਟ ਹੈ। ਉਸਮਾਨ ਚੱਕਾ ਹਨ, ਟੁੱਟ ਨਾ ਜਾਵੇ, ਬਚਾ ਕੇ ਕੱਢੀ, ਜਮਾ ਬਚਾ ਕੇ, ਥੱਲੇ ਹੱਥ ਪਾ ਲਾ।
ਲਓ ਜੀ, ਲਓ ਵੀ ਬਾਈ ਇਹਨੇ
ਆਹ ਦੇਖੋ, 8 8 ਪਰਸਨ ਵਾਲਾ ਇਹ, ਇਹਦੇ ਵਿੱਚ ਸਾਰਾ ਕੁਝ, ਕੇਟਲ ਵਗੈਰਾ ਹੈ ਜੀ।
ਓਕੇ ਓਕੇ,
ਆਹ ਦੇਖੋ, ਇਹਦੀ ਪਲੇਟ ਦੇਖੋ, ਕਿਆ ਕਮਾਲ ਦੀ ਆ। ਸਾਰੇ ਇੰਪੋਰਟਡ ਡਿਨਰ ਸੈੱਟ ਹੈ ਸਾਰੇ।
ਕੋਈ ਨਾ, ਹੌਲੀ ਹੌਲੀ ਕੱਢ ਲਓ, ਹੌਲੀ ਹੌਲੀ।
ਆਹ ਦੇਖੋ, ਇਹ ਗੋਲਡ ਕਲਰ ਦੇ ਵਿੱਚ ਹੈ।
ਲਓ ਜੀ,
ਇਹ 8 8 8 8 ਹਰ ਚੀਜ਼ ਪਲੇਟਾਂ ਨੇ। ਆਹ ਦੇਖੋ,
ਠੀਕ ਆ ਜੀ। ਲਓ ਜੀ, ਇੱਦਾਂ ਇਹਦਾ ਬਣੂਗਾ ਕੰਬੀਨੇਸ਼ਨ ਸਾਰਾ ਹਨਾ।
ਆਹ ਦੇਖੋ, ਇਹ ਪੂਰਾ ਗੋਲਡ ਦੇ ਵਿੱਚ ਹੈ।
ਬਾਕੀ
ਦਹੇਜਾਂ ਦੇ ਲਈ ਬਹੁਤ ਲੈਂਦੀਆਂ ਨੇ ਕੁੜੀਆਂ।
ਓਕੇ ਓਕੇ,
ਇਹ ਅਸੀਂ ਪਾਰਸਲ ਵੀ ਕਰਦੇ। ਇਹ 15,500 ਰੁਪਏ ਦਾ ਇਹ।
15,500 ਦਾ। ਲਓ ਜੀ, 81 ਪੀਸ ਨੇ ਨਾ ਜੀ ਇਹ?
ਹਾਂਜੀ, ਉਸਮਾਨ ਆ ਰੱਖ। ਹਾਂ, ਇਹ 81 ਪੀਸਸ ਹੈ। ਇਹਦੇ ਵਿੱਚ ਕੇਟਲ, ਹਰ ਚੀਜ਼ ਇਹਦੇ ਵਿੱਚ ਕੰਪਲੀਟ ਹੈ।
ਓਕੇ ਓਕੇ, ਠੀਕ ਆ ਸਰ।
ਜਿਹੜਾ ਉਹ ਬੜਾ 110 ਪੀਸਸ ਵਾਲਾ, ਉਹਦੇ ਵਿੱਚ ਆਈਸਕ੍ਰੀਮ ਸੈੱਟ, ਪਾਣੀ ਵਾਲਾ ਜੱਗ, ਗਲਾਸ ਵਗੈਰਾ ਹਰ ਚੀਜ਼ਾਂ ਨੇ ਉਹਦੇ ਵਿੱਚ।
ਹਾਂਜੀ, ਓਕੇ ਓਕੇ,
ਤੇ ਆ ਦੇਖੋ, ਆ ਜਾਓ।
ਹਾਂਜੀ
ਤੇ ਆ ਗਿਫਟਾਂ ਦੇ ਲਈ ਆ ਦੇਖੋ ਕਿਆ ਚੀਜ਼ਾਂ ਆ ਗਈਆਂ।
ਹਾਂਜੀ।
ਆ ਦੇਖੋ, ਆ ਦੇਖੋ,
ਲਓ ਜੀ, ਆਹ ਦੇਖੋ ਨਾ ਸਾਰੀਆਂ, ਲਓ ਆਹ ਦੇਖੋ ਸਾਰੀਆਂ, ਤੇ ਕੰਬੀਨੇਸ਼ਨ ਬਹੁਤ ਸੋਹਣਾ ਬਣਿਆ, ਮਤਲਬ ਵਾਈਟ ਨਾਲ ਰੰਗ ਦਾ ਨਾ ਜੀ।
ਇਹ ਸਾਰਾ। ਹਾਂਜੀ, ਆ ਦੇਖੋ, ਪੂਰਾ ਬਾਕਸ ਹੈ ਜਿਸ ਤਰ੍ਹਾਂ ਇਹ।
ਓਕੇ, ਹਾਂਜੀ, ਓਕੇ।
ਇਹ ਐਵੇਂ ਨਹੀਂ ਹੈਗਾ ਕਿ ਅਸੀਂ ਬਹੁਤ ਮਹਿੰਗਾ ਦੇ ਰਹੇ ਹਾਂ। ਇਹ ਸਾਨੇ ਲੈਸ ਕਰਕੇ 1250 ਦੀ ਰੇਂਜ ਦਾ ਲਾਇਆ ਹੋਇਆ, 1250 ਦਾ।
ਇਹ ਵਾਲਾ 1250 ਦਾ।
ਇਹਦੇ ਵਿੱਚ 6 ਸੌਸਰ ਆ ਗਈਆਂ, 6 ਪਲੇਟਾਂ ਆ ਗਈਆਂ, 6 ਕੱਪ ਆ ਗਏ, ਤੇ ਉਸ ਤੋਂ ਬਾਅਦ ਕੇਟਲ ਆ ਗਈ, ਮਿਲਕ ਪੋਟ ਆ ਗਿਆ, ਤੇ ਆਹ ਸ਼ੂਗਰ ਪੋਟ ਆ ਗਿਆ, ਸਾਰਾ ਕੁਝ।
ਓਕੇ ਓਕੇ, ਠੀਕ ਆ ਜੀ। ਓਕੇ ਓਕੇ ਓਕੇ,
ਫੇਰ ਵੀ ਅਸੀਂ ਇੰਨੀ ਲੈਸ ਲਾਈ ਹੋਈ ਹੈ।
ਠੀਕ ਆ ਜੀ,
ਇਹ 1250 ਦੀ ਰੇਂਜ ਦਾ ਅਸੀਂ ਦਿੰਨੇ ਆ ਇਹ।
ਠੀਕ ਆ ਜੀ।
ਤੇ
ਹਾਂਜੀ, ਤੇ ਬਾਕੀ ਆਹ ਸਾਰਾ ਦੇਖੋ ਉਧਰ ਹਨਾ।
ਇਧਰ ਪੂਰਾ ਆਹ ਦੇਖੋ। ਹਾਂਜੀ।
ਓਕੇ, ਤੇ ਆਹ ਬੋਟਲ ਆ ਗਈ ਜਿਵੇਂ ਹੈ ਨਾ ਜੀ।
ਹਾਂਜੀ, ਇਹ ਪਾਣੀ ਵਾਲੀਆਂ ਬੋਤਲਾਂ ਵਗੈਰਾ ਆ ਗਈਆਂ।
ਲਓ। ਬਾਕੀ ਆਹ ਸਪੂਨ ਆ ਗਏ, ਚਮਚੇ ਹੈ ਨਾ।
ਹਾਂਜੀ, ਸਪੂਨ ਸਟੈਂਡ ਆ ਗਿਆ।
ਲਓ ਜੀ, ਬਾਕੀ ਆ। ਹਾਂ, ਤੇ ਬਾਕੀ ਆ ਸੇਕ ਵਾਲੇ ਗਲਾਸ ਆ ਗਏ ਜੀ ਇਹ।
ਹਾਂਜੀ, ਇਹ ਤਕਰੀਬਨ ਆਹ ਦੇਖੋ, ਇਹ ਤਕਰੀਬਨ 250 ਰੁਪਏ ਦੀ ਰੇਂਜ ਹੈ ਕੱਪ।
ਲਓ ਜੀ। ਹਾਂਜੀ। ਓਕੇ ਓਕੇ।
ਇਹਦੇ ਵਿੱਚ ਬਗੈਰ ਹੈਂਡਲ ਤੋਂ ਆ ਗਿਆ, ਡਰਾਈ ਫਰੂਟ ਸੈੱਟ ਆ ਗਏ।
ਲਓ ਜੀ। ਓਕੇ, ਇਹ ਸਿੰਗਲ ਕੱਪੀ ਆ ਗਈ ਇਹ? ਇਹ ਸਿੰਗਲ ਕੱਪੀ ਆ ਗਈ ਜੀ?
ਹਾਂਜੀ, ਇਹ 4 ਪੀਸ ਤਕਰੀਬਨ 450 ਰੁਪਏ ਦੀ ਰੇਂਜ ਦੇ ਨੇ।
ਓਕੇ, 4 ਪੀਸ।
ਹਾਂਜੀ, ਕੋਈ ਮਸਲਨ ਆਹ ਡਰਾਈ ਫਰੂਟ ਸੈੱਟ ਆ ਗਏ।
ਠੀਕ ਹੈ, ਠੀਕ ਹੈ।
ਆਹ ਜਿਸ ਤਰ੍ਹਾਂ ਆਹ ਲੱਗਿਆ ਆਹ ਮੇਡ ਇਨ ਜਾਪਾਨ ਲਿਖਿਆ ਹੋਇਆ ਹੈ ਨਾ ਜੀ, ਜਾਪਾਨ ਵਿਦ ਟਰੇ ਆ ਗਈ, ਇਸੀ ਤਰ੍ਹਾਂ ਬਾਕਸ 'ਤੇ ਲਿਖਿਆ ਹੋਊਗਾ ਹੈ ਜੀ।
ਓਕੇ, ਆ ਡਰਾਈਵ। ਹਾਂਜੀ ਹਾਂਜੀ। ਓਕੇ ਓਕੇ ਓਕੇ। ਹਾਂਜੀ ਹਾਂਜੀ।
ਆਹ ਮਿਲਟਨ ਬ੍ਰਾਂਡ ਦੀਆਂ ਤੇ ਹਾਂਜੀ, ਵੁਡਨ ਦਾ ਨੈਪਕਿਨ ਸਟੈਂਡ ਵਗੈਰਾ ਆ ਗਿਆ।
ਬਾਕੀ ਲਓ ਜੀ, ਉਧਰ ਸਾਰੀ ਥਰਮੋਸ ਵਗੈਰਾ ਆ ਗਈ ਨਾ। ਮਤਲਬ ਕਿ ਹਰ ਇੱਕ ਚੀਜ਼ ਮਿਲ ਜੂ ਬਾਈ ਇਹਨਾਂ ਕੋਲੋਂ। ਓਕੇ ਓਕੇ। ਲਓ ਜੀ, ਆਹ ਠੀਕ ਹੈ ਜੀ।
ਆਹ ਨੈਪਕਿਨ ਸਟੈਂਡ ਆ ਗਿਆ। ਕੋਈ ਐਵੇਂ ਨਹੀਂ ਹੈਗਾ ਵੀ ਸਾਡੀਆਂ ਜਿਹੜੀਆਂ ਇੰਪੋਰਟਡ ਚੀਜ਼ਾਂ ਨੇ ਉਹ ਵੀ ਬਹੁਤ ਮਹਿੰਗੀਆਂ ਨੇ, ਨੋ, ਬਹੁਤ ਰੇਟ ਦੇ ਵਿੱਚ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਗਿਫਟਾਂ ਪਈਆਂ ਨੇ ਸਾਰੇ ਫਿਰ ਐਵੇਂ।
ਠੀਕ ਹੈ ਜੀ। ਹਾਂਜੀ। ਲਓ ਜੀ, ਆਹ ਦੇਖੋ ਸਾਰਾ ਇੱਧਰ।
ਹਾਂਜੀ, ਇੱਥੋਂ ਆ ਜਾਓ, ਇਹ ਵੀ ਦਿਖਾ ਦਈਏ ਆਪਾਂ। ਆਪਣੇ ਕੋਲ ਟਰੇਆਂ ਪਈਆਂ ਨੇ।
ਓਕੇ।
ਹਾਂਜੀ, ਆ ਜਾਓ।
ਲਓ ਜੀ, ਆਹ ਪਈਆਂ ਨੇ ਟਰੇਆਂ।
ਆਹ ਦੇਖੋ, ਆਹ ਡਰਾਈ ਫਰੂਟ ਸੈੱਟ ਆ ਗਿਆ ਜਾਪਾਨ ਹੈ ਜੀ।
ਹਾਂਜੀ ਹਾਂਜੀ। ਠੀਕ ਆ ਜੀ।
ਉਸ ਤੋਂ ਬਾਅਦ ਆਹ ਕੱਪ ਦੇਖੋ।
ਲਓ ਜੀ, ਕੱਪ 'ਚ ਵੀ ਤੁਹਾਨੂੰ ਡਿਜ਼ਾਈਨ ਬਹੁਤ ਮਿਲ ਜਾਣਗੇ ਨਾ, ਜਿਵੇਂ ਆਹ ਵੀ ਇੱਧਰ ਪਿਆ ਨੇ ਨਾ, ਅਲੱਗ ਕਲਰ 'ਚ ਪਿਆ ਹੈ।
ਹਾਂਜੀ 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 ਬਹੁਤ ਕਲਰ ਆ ਇਹਦੇ ਵਿੱਚ। ਤੇ ਹਾਂਜੀ, ਆਹ ਲਓ, ਆਹ ਵੀ ਇੰਪੋਰਟਡ ਕੱਪ ਹੈ, ਇਹ ਟੀ ਕੱਪ ਆ ਗਏ।
ਤੇ ਬਾਕੀ ਉੱਧਰ ਵੀ ਹੋਰ ਕਾਫੀ ਤੁਸੀਂ ਦੇਖ ਸਕਦੇ ਹੋ ਨਾ। ਲਓ ਜੀ। ਓਕੇ।
ਹਾਂਜੀ, ਕੌਫੀ ਮੱਗ ਆ ਗਏ। ਤੇ ਉਸ ਤੋਂ ਬਾਅਦ ਸੂਪ ਬਾਉਲ ਆ ਗਏ।
ਠੀਕ ਹੈ ਜੀ।
ਜੇ ਆਪਾਂ ਕੁਝ ਵੀ ਮਲਟੀਪਰਪਜ਼ ਹੈ, ਕੋਈ ਖੀਰ ਪਾ ਲਈਏ, ਕੋਈ ਫਰੂਟ ਚਾਟ ਪਾ ਲਈਏ।
ਹਾਂ ਹਾਂ, ਸਹੀ ਗੱਲ ਹੈ ਜੀ। ਹੂੰ ਹੂੰ।
ਤੇ ਨਾਲ ਇਹਦੇ ਆ ਸਪੂਨ ਆ ਗਏ 6।
ਲਓ ਜੀ,
ਇਹ ਸਾਰੀਆਂ ਬ੍ਰਾਂਡਡ ਚੀਜ਼ਾਂ ਨੇ।
ਆਹ ਕੀ ਚੀਜ਼ ਆ ਗਈ?
ਇਹ ਆ ਗਏ ਜੀ ਮੈਕਰੋਸੇਫ ਬਾਉਲ ਨੇ, ਇਹ ਮੇਡ ਇਨ ਫਰਾਂਸ ਦੇ ਨੇ, ਇਹ ਬਾਹਰਲਾ ਕੰਚ ਹੈ ਇਹ ਸਾਰਾ।
ਓਕੇ। ਠੀਕ ਹੈ ਜੀ।
ਤਕਰੀਬਨ ਕੋਈ 500 550 ਦੀ ਰੇਂਜ ਆ, ਕੋਈ ਐਡੇ ਕੋਈ ਉਹ ਨਹੀਂ ਹੈਗੇ। ਆ ਦੇਖੋ, ਕੋਈ 600 ਦੀ, 650 ਦੀ ਰੇਂਜ ਆ।
ਓਕੇ ਓਕੇ। ਲਓ ਜੀ।
ਆ ਦੇਖੋ, ਪੂਰੇ ਮੈਕਰੋਸੇਫ ਡਿਸ਼ ਵਾਸ਼ਰ, ਇਹਦੇ ਵਿੱਚ ਆਪਾਂ ਫਰੂਟ ਵਗੈਰਾ, ਸਬਜ਼ੀ ਵਗੈਰਾ ਕੁਝ ਵੀ ਆਪਾਂ ਪਾ ਸਕਦੇ ਹਾਂ।
ਹਾਂਜੀ ਹਾਂਜੀ। ਓਕੇ, ਇਹ ਕੰਪਲੀਟ ਹੋਊਗਾ ਪੂਰਾ ਜੀ?
ਇਹ ਇੱਕ 1 1 ਸਿੰਗਲ ਸਿੰਗਲ ਪੀਸ ਆ, ਜਿਵੇਂ ਮਰਜ਼ੀ ਲੈ ਲਓ।
ਸਿੰਗਲ ਜਿੰਨੇ ਮਰਜ਼ੀ ਲੈ ਲਓ। ਠੀਕ ਹੈ, ਠੀਕ।
ਆ ਵੀ ਡਰਾਈ ਫਰੂਟ ਸੈੱਟ ਆ ਗਿਆ, ਹਾਈ ਲਕਸ ਦਾ, ਮੈਂ ਟਰਕਿਸ਼ ਦਾ ਬਣਿਆ ਹੋਇਆ, ਕੋਈ ਰਸ਼ੀਆ ਦਾ ਬਣਿਆ ਹੋਇਆ।
ਲਓ ਜੀ, ਡਰਾਈ ਫਰੂਟ। ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਉਸ ਤੋਂ ਬਾਅਦ ਇੱਧਰ
ਲਓ ਵੀ, ਆਹ ਦੇਖੋ।
ਗਿਫਟ ਆਈਟਮਾਂ ਨੂੰ ਕੁਛ ਵੀ ਆਪਣੇ ਕੋਲੇ ਮਸਲਨ ਕੋਈ ਗਲਾਸ ਵਗੈਰਾ ਆ ਗਏ।
ਹਾਂਜੀ। ਓਕੇ ਓਕੇ।
ਆਹ ਦੇਖੋ, ਗਲਾਸ ਵੀ ਦੇਖੋ ਤੁਸੀਂ,
ਲਓ ਜੀ, ਗਲਾਸ ਚੈੱਕ ਕਰੋ ਨਾ।
ਦੇਖੋ ਗਲਾਸ।
ਮਤਲਬ ਕਿ ਤੁਹਾਨੂੰ ਹਰ ਇੱਕ ਚੀਜ਼ ਮਿਲ ਜੂਗੀ, ਜਿਹੜੀ ਤੁਸੀਂ ਚੀਜ਼ ਮਰਜ਼ੀ ਲੈ ਲਓ ਬਸ।
ਹਾਂਜੀ, ਗਲਾਸ ਆਪਣੇ ਕੋਲ 280 ਦੇ ਵੀ ਆ 6 ਪੀਸ, 300 ਦੇ ਵੀ ਨੇ, 350 ਦੀ ਵੀ ਰੇਂਜ ਦੇ ਨੇ।
ਲਓ ਜੀ। ਠੀਕ ਹੈ ਜੀ।
ਗਿਫਟ ਪੈਕਾਂ ਆ ਗਈਆਂ।
ਓਕੇ ਓਕੇ। ਠੀਕ ਹੈ ਜੀ।
ਅਗਲਾ ਕਹਿੰਦਾ ਕਿ ਵੀ ਸਾਨੂੰ ਕੋਈ 200 ਵਾਲੀ ਗਿਫਟ ਚਾਹੀਦੀ ਹੈ, 300 ਵਾਲੀ ਚਾਹੀਦੀ ਹੈ, ਉਹਦੇ ਅਕੋਰਡਿੰਗ ਹਰ ਚੀਜ਼ ਯਾਨੀ ਹਰ ਬੰਦਾ ਪਰਚੇਜ ਕਰਕੇ ਲੈ ਕੇ ਜਾਊ।
ਹਾਂਜੀ ਹਾਂਜੀ ਹਾਂਜੀ। ਓਕੇ, ਔਨਲਾਈਨ ਵੀ ਭੇਜ ਦੋਗੇ ਜੀ?
ਹਾਂਜੀ, ਆਨਲਾਈਨ ਵੀ ਆਓ ਤੇ ਇੱਧਰ ਆ ਜਾਓ ਬ੍ਰਦਰ।
ਠੀਕ ਆ। ਲਓ ਜੀ, ਤੁਸੀਂ ਔਨਲਾਈਨ ਵੀ ਮੰਗਵਾ ਸਕਦੇ ਹੋ ਨਾ, ਤੇ ਬਾਈ ਉਹਨੇ ਤੁਹਾਨੂੰ ਔਨਲਾਈਨ ਵੀ ਭੇਜ ਦੇਣਗੇ।
ਹਾਂਜੀ ਹਾਂਜੀ, ਆਹ ਲਓ।
ਹਾਂਜੀ।
ਆਹ ਦੇਖੋ, ਸਾਰੀਆਂ ਆਹ ਇੰਪੋਰਟਡ ਬੋਟਲਾਂ ਨੇ।
ਓਕੇ।
ਇਹ ਬਾਹਰਲਾ ਬ੍ਰਾਂਡ ਹੈ ਇਹ।
ਠੀਕ ਹੈ, ਲਓ ਜੀ।
ਇਹ ਸਕੂਲ ਬੋਟਲਾਂ ਨੇ, ਆਹ ਦੇਖੋ।
ਠੀਕ ਹੈ ਜੀ, ਲਓ ਜੀ।
ਇਹ ਸਾਰੀਆਂ ਇੰਪੋਰਟਡ ਬੋਟਲਾਂ ਨੇ।
ਹਾਂਜੀ ਹਾਂਜੀ।
ਆਹ ਦੇਖੋ, ਇਹ ਕੋਈ ਐਵੇਂ ਨਹੀਂ ਹੈਗਾ ਇਹ ਵੀ ਕਿ ਬਹੁਤ ਰੇਂਜ ਦੀਆਂ ਨੇ, 600, 630, 35।
ਲਓ ਜੀ। ਹੂੰ ਹੂੰ ਹੂੰ। ਠੀਕ ਆ।
ਤੇ ਉਸ ਤੋਂ ਬਾਅਦ ਗਲਾਸ ਦੇਖੋ।
ਲਓ ਜੀ।
ਹੈ ਜੀ, ਤੇ ਆਹ ਕੱਪ ਸੌਸਰ ਵਗੈਰਾ ਆ ਗਏ।
ਆਹ ਕੱਪ ਆ ਗਏ ਹਨਾ ਸਾਰੇ ਇੱਧਰ, ਠੀਕ ਆ।
ਹਾਂਜੀ।
ਬਾਕੀ ਆ ਇੱਥੇ ਵੀ ਪਏ ਨੇ ਚਮਚੇ ਵਾਲੇ ਸਟੈਂਡ ਸਾਰੇ, ਤੁਸੀਂ ਦੇਖ ਸਕਦੇ ਹੋ।
ਹਾਂ।
ਹਾਂਜੀ, ਆ ਲਓ।
ਲਓ ਵੀ। ਹਾਂਜੀ ਬਾਈ।
ਆ ਲਓ, ਆ ਦੇਖਿਓ, ਮੇਡ ਇਨ ਇਟਾਲੀ ਦੇ ਆ ਗਏ।
ਓਕੇ। ਲਓ ਵੀ।
ਇਹ ਕੱਪ ਸੋਸਰ ਆ ਗਏ।
ਠੀਕ ਆ ਜੀ।
ਤੇ ਉਸ ਤੋਂ ਬਾਅਦ ਤੁਹਾਨੂੰ ਆ ਲਓ, ਆਹ ਕੱਪ ਵਗੈਰਾ ਵੀ ਮਿਲ ਜਾਣਗੇ।
ਹਾਂਜੀ। ਓਕੇ। ਲਓ ਜੀ, ਆਹ ਕੱਪ ਆ ਗਏ।
ਆ ਲਓ, ਆਹ ਗੋਲਡਨ ਦੇ ਵਿੱਚ ਵੀ ਮਿਲ ਜਾਣਗੇ।
ਕੱਪ ਹਨਾ, ਕੱਪ 'ਚ ਵੀ ਡਿਜ਼ਾਈਨ ਬਹੁਤ ਪਏ ਨੇ ਨਾ।
ਹਾਂਜੀ।
ਠੀਕ ਆ।
ਤੇ ਉਸ ਤੋਂ ਬਾਅਦ ਆ ਲਓ,
ਹਾਂਜੀ।
ਆਹ ਹੋਟ ਪੋਟ ਸੈੱਟ ਆ ਗਏ।
ਓਕੇ। ਲਓ ਵੀ, ਕਰੋ ਚੈੱਕ। ਤੇ ਆਹ ਉੱਪਰ ਆ ਗਏ ਬਾਈ ਹਨਾ।
ਆ ਲਓ, ਇਹ 20 ਘੰਟੇ ਹੀ ਹੋਟ ਕੋਲਡ ਰਹਿੰਦਾ ਇਹ।
ਓਕੇ।
ਹਾਂਜੀ।
ਅੱਛਾ, ਦੋਨੋਂ ਰਹਿੰਦੇ ਨੇ, ਹੋਟ ਕੋਲਡ ਦੋਨੋਂ ਹੈ।
ਹਾਂਜੀ, ਐਨ ਇਹ 'ਚ ਤੁਸੀਂ ਪਾਣੀ ਪਾ ਲਓ, ਚਾਹ ਵਗੈਰਾ ਪਾ ਲਓ, ਇਹ 20 ਘੰਟੇ ਹੀ ਹੋਟ ਔਰ ਕੋਲਡ ਰਹੂਗਾ।
ਓਕੇ। ਠੀਕ ਹੈ। ਠੀਕ ਆ, ਠੀਕ ਆ। ਤੇ ਬਾਕੀ ਉੱਪਰ ਵੀ ਸਾਰਾ ਦੇਖੋ ਨਾ।
ਆ ਲਓ।
ਲਓ ਵੀ, ਤੇ ਬਾਕੀ ਅੱਗੇ ਚੱਲਦੇ ਹਾਂ। ਬਾਈ, ਇਹ ਡਿਨਰ ਸੈੱਟ ਬਾਰੇ ਦੱਸਿਓ ਮਾੜਾ ਜਿਹਾ।
ਇਹ ਡਿਨਰ ਸੈੱਟ ਵੀਰੇ ਆ ਜਿਹੜਾ ਮੂਹਰੇ ਫਸਟ ਪਿਆ ਇਹ ਸਰਾਮੀਕ ਦੇ ਵਿੱਚ ਨੇ ਇਹ।
ਹਾਂਜੀ। ਓਕੇ।
ਇਹ ਸਰਾਮੀਕ ਹੈ, ਬਹੁਤ ਅੱਛਾ ਮਟੀਰੀਅਲ ਹੁੰਦਾ ਇਹ।
ਠੀਕ ਆ ਜੀ।
ਤੇ ਉਸ ਤੋਂ ਬਾਅਦ ਆ ਬਲੈਕ ਵਾਲਾ ਆ ਗਿਆ।
ਹਾਂਜੀ।
ਹਾਂਜੀ, ਇਹ ਤਕਰੀਬਨ 34, 36, 35 ਪੀਸਸ ਦਾ ਹੁੰਦਾ।
ਓਕੇ।
ਇਹ 2950 ਦੀ ਰੇਂਜ ਦਾ, ਕੋਈ 2850 ਦੀ ਰੇਂਜ ਦਾ। ਤੇ ਉਸ ਤੋਂ ਬਾਅਦ 81 ਪੀਸਸ ਵਾਲਾ ਆ ਗਿਆ।
ਠੀਕ ਆ ਜੀ। ਹਾਂਜੀ।
ਹਾਂਜੀ, 110, 110 ਵਾਲਾ ਆ ਗਿਆ।
ਲਓ ਜੀ,
ਇਹਦੇ ਵਿੱਚ ਪੂਰਾ ਗਲਾਸ ਵਗੈਰਾ ਦੇਖੋ, cup saucer, ice cream set, ਪਾਣੀ ਵਾਲਾ ਜੱਗ, ਕੈਟਲ, ਹਰ ਚੀਜ਼ ਇਹਦੇ ਵਿੱਚ ਕੰਪਲੀਟ ਹੁੰਦੀ ਹੈ।
okay. ਠੀਕ ਹੈ, ਠੀਕ ਆ। ਹੂੰ। ਠੀਕ ਆ ਜੀ।
ਤੇ ਉਸ ਤੋਂ ਬਾਅਦ ਆ ਗਿਆ, ਇਹ ਇੰਪੋਰਟਡ ਹੈ ਇਹ ਵੀ। ਇਹ ਸਾਰੇ ਡਿਨਰ ਸੈੱਟ ਇੰਪੋਰਟਡ ਨੇ।
ਹਾਂਜੀ। ਠੀਕ ਆ। ਲਓ ਵੀ।
ਤੇ ਸਾਡੇ ਕੋਲ ਆ ਸਾਰੇ ਜਿੱਡੇ ਬਾਕਸ ਪਏ ਨੇ, ਸਾਰੇ ਇਹਨਾਂ ਦੇ ਬਾਕਸ ਨੇ। ਕੁਝ ਚੀਜ਼ਾਂ ਸਾਨੇ ਉਹ ਪਾਏ ਹੋਈਆਂ ਨੇ।
ਲਓ ਵੀ, ਇੱਧਰ ਵੀ ਬਾਈ ਉਹਨਾਂ ਦਾ ਦੇਖ।
ਤੇ ਉਸ ਤੋਂ ਬਾਅਦ ਆ ਗੈਸ ਵਾਲੇ ਚੁੱਲ੍ਹੇ ਆ ਗਏ।
ਓਕੇ ਓਕੇ, ਲਓ ਵੀ, ਆਹ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ।
ਤੇ ਇਹ ਹਾਂਜੀ, ਤੇ ਇੱਕ ਆ ਨਵਾਂ ਬ੍ਰਾਂਡ ਹੈ ਇਹ। ਇਹਦੇ ਵਿੱਚ ਇੱਕ ਨਾ ਆਪਾਂ ਖਾਣਾ ਪਾ ਕੇ ਰੱਖਦੀ ਆ, ਅਗਰ ਪੁਰਾਣਾ ਖਾਣਾ ਵੀ ਆ 2-3 ਦਿਨਾਂ ਦਾ ਤਾਂ ਇਹਨੂੰ ਰੀਫਰੈਸ਼ ਕਰ ਦਿਓ, ਇੱਕ ਨੰਬਰ 'ਤੇ ਆਪਾਂ ਲਗਾ ਦਿਓ ਇਹ, ਤੇ ਇਹ ਫਰੈਸ਼ ਕਰ ਦੂਗਾ।
ਅੱਛਾ। ਠੀਕ ਆ ਜੀ।
ਆ ਇੱਕ ਬੰਦੇ ਵਾਲਾ, ਇਹ ਤਕਰੀਬਨ ਹਾਂ ਰੇਂਜ 3200-3300 ਰੁਪਏ ਦਾ, ਤੇ ਸਿੰਗਲ ਵਾਲਾ 1800-1900 ਰੁਪਏ ਦਾ।
ਠੀਕ ਹੈ, ਠੀਕ ਆ ਜੀ। ਇਹ ਦੋ ਵਾਲਾ। ਠੀਕ ਆ ਜੀ।
ਇਹਦੇ ਵਿੱਚ ਇੱਕ ਦੋ ਵਾਲਾ, ਉਹ 1700-1800 ਦੀ ਰੇਂਜ ਦੇ ਨੇ।
ਠੀਕ ਆ, ਠੀਕ ਆ ਜੀ। ਓਕੇ ਓਕੇ।
ਕੋਈ ਐਡੀ ਰੇਂਜ ਵੀ ਕੋਈ ਐਵੇਂ ਨਹੀਂ ਹੈਗਾ ਕਿ ਆਪਾਂ ਅਫੋਰਡ ਨਾ ਕਰੀਏ।
ਹੂੰ ਹੂੰ। ਹਾਂਜੀ ਹਾਂਜੀ। ਤੇ ਓਕੇ।
ਤੇ ਉਸ ਤੋਂ ਬਾਅਦ ਮਾਈਕਰੋ ਓਵਨ ਹੈਗੇ ਆ। ਤੇ ਇਹ ਆਪਣੇ ਕੋਲ ਏਅਰ ਫਰਾਇਰ ਲਿਆ ਕੱਢ ਕੇ ਇੱਕ ਉਹਦਾ ਹੈਵਲ ਦਾ, ਪੈਨਾਸੋਨਿਕ ਦਾ, ਪ੍ਰੈਸਟੀਜ ਦਾ, ਤੇ ਹਰ ਬ੍ਰਾਂਡ ਦੇ ਆਪਣੇ ਕੋਲੇ।
ਹਾਂਜੀ। ਲਓ ਵੀ।
ਇੱਕ ਚੱਕ ਲੈ ਜਿਹੜਾ ਮਰਜ਼ੀ, ਉਹ ਚੱਕ ਕੇ ਲਿਆ, ਦੂਜਾ ਚੱਕ ਲਿਆ।
ਠੀਕ ਆ ਜੀ। ਲਓ ਵੀ, ਇਹ 'ਚ ਵੀ ਤੁਹਾਨੂੰ ਡਿਜ਼ਾਈਨ ਬਹੁਤ ਮਿਲ ਜਾਣਗੇ ਹੈ ਨਾ।
ਤਿੰਨ ਤਰ੍ਹਾਂ ਦੇ ਤੁਹਾਨੂੰ ਰੰਗ ਮਿਲ ਜਾਣਗੇ ਚੀਜ਼ ਦੇ ਵਿੱਚ।
ਹਾਂਜੀ, ਇਹ ਗਿਫਟਾਂ ਦੇਣ ਨੂੰ ਸਾਡਾ ਬਹੁਤ ਵਿਕਦਾ, ਬਹੁਤ ਵਿਕਦਾ।
ਕੱਪੀਆਂ। ਓਕੇ।
ਹਾਂਜੀ, ਇਹ ਕਾਫੀ ਬੜੀ ਗਿਫਟ ਹੈ ਇਹ।
ਠੀਕ ਆ ਜੀ।
ਇਹ ਮੈਂ ਕੱਢ ਲਾ, ਉੱਥੇ ਰੱਖ ਕੇ ਕੱਢ। ਆਹ ਤੁਹਾਨੂੰ ਏਅਰ ਫਰਾਇਰ ਦਿਖਾਉਣੇ ਆ।
ਹਾਂਜੀ।
ਆ ਅਨਲੋਡ ਕਰ ਇਹਨੂੰ, ਆਹ ਦੇਖੋ ਹੈ।
ਆਹ ਪਲੇਟ ਆ ਗਈ ਜੀ ਆਹ।
ਹਾਂਜੀ, ਇਹ ਪਲੇਟਰ ਹੈ ਇਹ।
ਓਕੇ ਓਕੇ।
ਇਹਦੇ ਵਿੱਚ ਆਪਾਂ ਰਾਇਤਾ ਵਗੈਰਾ, ਸੈਲਡ ਵਗੈਰਾ, ਇਹ ਸਾਈਜ਼ ਦੇ ਨੇ ਤਕਰੀਬਨ ਕੋਈ 400, 450 ਦੀ ਰੇਂਜ ਹੈ।
ਹੂੰ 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 ਹੂੰ। ਬਾਕੀ ਆ ਠੀਕ ਆ, ਥਰਮੋਸ ਵੀ ਦੇਖੋ ਨਾ।
ਅਤੇ ਆਹ ਥਰਮਸ ਆ ਗਈ, ਤਕਰੀਬਨ ਇਹ ਵੀ 450 ਦੀ ਰੇਂਜ ਹੀ ਹੈ।
ਹੂੰ। ਠੀਕ ਆ, ਬਾਕੀ ਇਹਦਾ ਦੇਖ।
ਕੋਈ ਆਪਣੇ ਕੋਲ ਐਵੇਂ ਨਹੀਂ ਹੈਗਾ ਵੀ ਆਪਾਂ ਨੇ ਬੜੇ ਹਾਈ ਹਾਈ ਰੇਂਜਾਂ ਨੇ।
ਹਾਂਜੀ ਹਾਂਜੀ।
ਆ ਵੁਡਨ ਦੀ ਟਰੇ ਆ ਗਈ। ਆਹ ਦੇਖੋ ਕਿੱਡੀ ਹੈਵੀ ਔਰ ਕਿੱਡੀ ਉਹ ਆ, ਕਿੱਡੇ ਮੇਰੇ ਖਿਆਲ ਦੇ ਵਿੱਚ 390 ਕੁ ਰੁਪਏ ਦੀ।
ਓਕੇ। ਹਾਂਜੀ। ਠੀਕ ਆ ਜੀ।
ਉਹ ਦੂਜਾ ਸਾਈਡ 450 ਦਾ, ਐਵੇਂ ਨੇ।
Okay okay.
ਅਤੇ ਆਹ ਦੇਖੋ ਏਅਰ ਫਰਾਇਰ ਹੈਵਲ ਦੇ ਵਿੱਚ।
ਹਾਂਜੀ।
ਆਹ ਦੇਖੋ, ਦੇਖੋ ਕਿਆ ਕਮਾਲ ਦਾ ਏਅਰ ਫਰਾਇਰ ਹੈ।
ਓਕੇ। ਲਓ ਵੀ। ਹੂੰ, ਸਹੀ ਗੱਲ ਆ ਜੀ।
ਦੇਖੋ ਬ੍ਰਦਰ, ਇਹਦੇ ਵਿੱਚ ਆਪਾਂ ਪੀਜ਼ਾ, ਚਿਕਨ, ਮਟਨ ਕੁਛ ਵੀ ਆਪਾਂ ਇਹਦੇ 'ਤੇ ਬਣਾ ਸਕਦੇ ਹਾਂ।
ਕਰੋ ਚੈੱਕ। ਠੀਕ ਆ ਸਰ।
ਹਾਂਜੀ, ਆਹ ਦੇਖੋ ਇਲੈਕਟ੍ਰੋਨਿਕ ਚੀਜ਼ਾਂ, ਮਿਕਸੀਆਂ।
ਲਓ ਜੀ। ਹਾਂਜੀ ਹਾਂਜੀ। ਲਓ ਵੀ ਹੈਵਲ ਦਾ ਉਹ ਵੀ ਹੈ ਨਾ।
ਹਾਂਜੀ, ਅਤੇ ਉਸ ਤੋਂ ਬਾਅਦ ਆਪਾਂ ਨੇ ਉਹ ਪਹਿਲਾਂ ਇੰਕਲੇਨ ਵਾਟਰ ਵਾਲਾ ਦੇਖਿਆ ਸੀਗਾ, ਇਹ ਵੀ ਇੰਪੋਰਟਡ ਆਈਟਮ ਆ।
ਠੀਕ ਆ ਜੀ। ਹਾਂਜੀ ਹਾਂਜੀ।
ਦੇਖੋ,
ਲਓ ਵੀ।
ਆਹ ਦੇਖੋ, ਇਹਦੇ ਵਿੱਚ ਆਪਾਂ ਜੂਸ ਵਗੈਰਾ ਪਾ ਲਈਏ, ਇੰਕਲੇਨ ਵਾਟਰ ਪਾ ਲਈਏ। ਇਹ ਟੇਬਲ ਵੇਅਰ ਆਈਟਮ ਹੈ।
ਠੀਕ ਆ ਠੀਕ ਆ ਜੀ। ਓਕੇ, ਟੇਬਲ ਵੇਅਰ ਵਾਲੀ ਹੈ ਇਹ। ਅੱਛਾ, ਪੂਰਾ ਕੰਪਲੀਟ ਹੋਊਗਾ ਹੈ ਨਾ ਜੀ ਇਹ?
ਹਾਂਜੀ ਹਾਂਜੀ, ਇਹ ਪੂਰਾ ਵੁਡਨ ਦਾ ਵਿੱਚ ਹੀ ਹੈ, ਸੈੱਟ ਹੈ ਪੂਰਾ।
ਠੀਕ ਆ ਠੀਕ ਆ ਠੀਕ ਆ, ਪੂਰਾ।
ਅਤੇ ਉਸ ਤੋਂ ਬਾਅਦ ਆਈਸਕ੍ਰੀਮ ਸੈੱਟ ਆ ਗਿਆ। ਆਪਾਂ ਇਹਦੇ ਵਿੱਚ ਫਰੂਟ ਵੀ ਪਾ ਸਕਦੇ ਹਾਂ, ਆਈਸਕ੍ਰੀਮ ਵੀ ਪਾ ਸਕਦੇ ਹਾਂ।
ਓਕੇ Okay okay.
ਅਤੇ ਉਸ ਤੋਂ ਬਾਅਦ ਆ ਕੇਟਲ ਸੈੱਟ ਆ ਗਿਆ।
ਲਓ ਜੀ।
ਦੇਖੋ ਕਿੱਡਾ ਸੋਹਣਾ ਗੋਲਡਨ ਦੇ ਵਿੱਚ ਕੇਟਲ ਸੈੱਟ, 17 ਪੀਸਸ ਦਾ ਇਹ ਕੇਟਲ ਆ ਗਈ ਹੈ ਜੀ।
ਹੂੰ, ਸਹੀ ਗੱਲ। ਹਾਂਜੀ ਹਾਂਜੀ। ਲਓ ਜੀ।
ਸਾਨੇ ਰੇਂਜਾਂ ਤਾਂ ਉਹ ਰੱਖੀਆਂ ਨੇ ਕਿ ਹਰ ਬੰਦਾ ਸਾਡੇ ਕੋਲੋਂ ਪਰਚੇਜ ਕਰ ਸਕੇ ਹੈ ਜੀ।
ਹੂੰ ਹੂੰ। ਠੀਕ ਆ ਜੀ।
ਅਤੇ ਉਸ ਤੋਂ ਬਾਅਦ
ਹਾਂਜੀ।
ਇੰਡੀਅਨ ਹਰ ਬ੍ਰੈਂਡ ਆਪਣੇ ਕੋਲ ਪਿਆ ਬਈਆ।
Okay okay.
ਹਾਂਜੀ
ਲਓ ਜੀ, ਬਾਕੀ ਤੁਹਾਨੂੰ ਨਾ ਬਾਈ ਉਹਨਾਂ ਕੋਲ ਵਿਜ਼ਿਟ ਕਰ, ਇੱਕ ਵਾਰ ਐਡਰੈਸ ਬੋਲ ਦਿਓ ਆਪਣਾ ਪ੍ਰੋਪਰ ਜੀ।
ਹਾਂਜੀ, ਅਸੀਂ ਪੰਜਾਬ ਮਲੇਰਕੋਟਲਾ ਅਤੇ ਮਲੇਰਕੋਟਲਾ ਨੀਅਰ ਬਾਬਾ ਹਾਦਰ ਸ਼ੇਖ ਦੇ ਕੋਲੇ।
ਹਾਂਜੀ ਹਾਂਜੀ।
ਅਤੇ ਬਾਕੀ ਲੋਕੇਸ਼ਨ ਅਸੀਂ ਔਰ ਸਕਰੀਨ 'ਤੇ ਨੰਬਰ ਚੱਲਦਾ, ਕਾਲ ਕਰੋ, ਵਿਜ਼ਿਟ ਕਰੋ, ਆ ਕੇ ਸਾਡੀਆਂ ਚੀਜ਼ਾਂ ਦੇਖੋ।
ਹਾਂ ਹਾਂਜੀ ਜੇ ਹਾਂ, ਆ ਕੇ ਦੇਖਣ ਦਾ ਕੋਈ ਮੁੱਲ ਨਹੀਂ, ਇੱਕ ਵਾਰ ਬਾਈ ਨੂੰ ਜ਼ਰੂਰ ਵਿਜ਼ਿਟ ਕਰਵਾ ਕੇ ਤੁਹਾਨੂੰ ਆ ਕੇ ਪਤਾ ਲੱਗੂ ਵੀ ਹਾਂ ਚੀਜ਼ ਕੋਈ ਮਲੇਰਕੋਟਲੇ ਦੇ ਵਿੱਚ ਹੈਗੀ ਆ ਵੀ ਜਿਹੜੀ ਮੰਨ ਲਾ ਵੀ ਸਾਨੂੰ ਹਜੇ ਤੱਕ ਲੱਭੀ ਨਹੀਂ ਦੀ। ਤੇ ਤੁਸੀਂ ਇੱਕ ਵਾਰ ਜ਼ਰੂਰ ਬਾਈ ਉਹਨਾਂ ਕੋਲ ਵਿਜ਼ਿਟ ਕਰੋ ਆ ਕੇ, ਤੇ ਆ ਕੇ ਇੱਕ ਵਾਰ ਜ਼ਰੂਰ ਦੇਖੋ। ਜਿਹੜਾ ਵੀ ਚਾਹੁੰਦਾ ਨਾ ਵੀ ਮੰਨ ਲਾ ਵੀ ਮੈਨੂੰ ਵਧੀਆ ਕਰੋਕਰੀ ਚਾਹੀਦੀ ਆ ਤੇ ਲਗਜ਼ਰੀ ਚਾਹੀਦੀ, ਉਹ ਬਾਈ ਉਹਨਾਂ ਨਾਲ ਕੰਟੈਕਟ ਕਰ ਲਿਓ। ਬਾਕੀ ਜਿਵੇਂ ਬਾਈ ਨੇ ਦੱਸਿਆ ਨਾ ਵੀ ਜੇ ਤੁਸੀਂ ਘਰ ਬੈਠੇ ਮੰਗਾਉਣਾ, ਕੋਈ ਦੂਰ ਆ ਨਹੀਂ ਆ ਸਕਦਾ, ਉਹ ਵੀ ਇਹ ਕਹਿੰਦੇ ਵੀ ਅਸੀਂ ਘਰੇ ਭੇਜ ਦਾਂਗੇ, ਕੋਈ ਐਡਾ ਉਹ ਨਹੀਂ ਹੈਗਾ। ਤੇ ਤੁਹਾਡੇ ਘਰੇ ਵੀ ਕਹਿੰਦੇ ਪਹੁੰਚਦਾ ਹੋ ਜਾਊਗਾ। ਤੇ ਬਾਕੀ ਸਕਰੀਨ ਤੇ ਬਾਈ ਨਾਲ ਨੰਬਰ ਚੱਲਦਾ, ਤੁਹਾਨੂੰ ਸਾਰੀ ਆਪਾਂ ਇਹਨਾਂ ਦੀ ਕਰੋਕਰੀ ਜਿਹੜੀ ਦਿਖਾਈ ਆ ਸ਼ਹਿਰ ਮਲੇਰਕੋਟਲੇ ਦੇ ਵਿੱਚ, ਤੇ ਸਾਰੀ ਲਗਜ਼ਰੀ ਆ। ਮੰਨ ਲਾ ਬਾਈ ਉਹਨਾਂ ਕੋਲ ਕੋਈ ਵੀ ਇੱਦਾਂ ਦੀ ਨਹੀਂ ਹੈਗੀ, ਸਾਰੀ ਤੁਹਾਨੂੰ ਲਗਜ਼ਰੀ ਮਿਲੂਗੀ। ਤੁਸੀਂ ਜਿੱਧਰ ਵੀ ਨਿਗਾਹ ਮਾਰੋਗੇ ਚਾਰੇ ਪਾਸੇ ਹੈ ਨਾ, ਚਾਰੇ ਖੂੰਜੇ ਤੁਹਾਨੂੰ ਲਗਜ਼ਰੀ ਹੈ ਦੇਖਣ ਨੂੰ ਮਿਲੂਗਾ। ਤੁਸੀਂ ਦੇਖ ਸਕਦੇ ਹੋ ਸਾਰਾ। ਲਓ ਜੀ।